ਜਿੰਨੇ ਵੀ ਹੋ ਨਾ ਯਾਰ, ਜਾਓ ਯਾਰ, ਸੱਤਰ ਸਾਲ ਦਾ ਬਾਬਾ ਯਾਰ ਸਾਡਾ।
ਦਿਲੋਂ ਹਮਦਰਦੀ ਆ ਜਾਂ ਜਮਾ ਦਿਲੋਂ।
ਬਿਲਕੁਲ ਬਿਲਕੁਲ, ਐ ਨਾ ਸੋਚੋ ਵੀ ਮੈਂ ਸਾਡੀ ਆਹ ਜਥੇਬੰਦੀ, ਸਾਡੀ ਆਹ ਜਥੇਬੰਦੀ ਹੈ, ਉਹ ਛੱਡੋ ਯਾਰ, ਉਹ ਪੰਜਾਬ ਚ ਰਹੀਆਂ ਗੱਲਾਂ ਮਤਲਬ।
ਹੈਗੇ ਆਪਾਂ ਗਰਾਹਾਂ ਨਾਲ, ਪਰ ਤਾਂ ਵੀ ਨਾ
ਹਾਂ, ਬਿਲਕੁਲ।
ਹਾਂ, ਜਦੋਂ ਅੱਜ ਯਾਰ ਉਹ ਬਜ਼ੁਰਗ ਕੈਂਸਰ ਦਾ ਮਰੀਜ਼ ਇੱਕ ਪਿਆ ਹੈ ਨਾ, ਤਾਂ ਸਾਡਾ ਹੱਕ ਬਣਦਾ ਯਾਰ।
ਦਿਲੋਂ ਆਇਆ ਜਮਾ ਯਾਰ, ਫਰਜ਼ ਬਣਦਾ।
ਦੁਬਾਰੇ ਰੌਣਕ ਫੜ ਗਿਆ ਧਰਨਾ ਹਨਾ।
ਹਾਂਜੀ ਹਾਂਜੀ।
ਕਿਉਂ ਚ ਕਿਉਂ ਬੋਲੇ
ਹੂੰ ਹੂੰ ਹੂੰ
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਸੁਬਰ ਸਾਹਿਬ? ਮੈਂ ਕਿਹਾ ਰੌਣਕਾਂ ਫੜ ਗਿਆ ਦੁਬਾਰੇ।
ਹਾਂ, ਬਿਲਕੁਲ।
ਹੂੰ।
ਆਹ ਦੇਖੋ,
ਆਪਾਂ ਨੂੰ ਵੀ ਖਿੱਚ ਕੇ ਲਿਆਇਆ, ਦੇਖ ਲੈ ਵੀ ਭਾਈ
ਹੋਰ
ਬਿਲਕੁਲ ਬਿਲਕੁਲ ਬਿਲਕੁਲ।
ਚੱਲੀਏ।
ਹੋਰ
ਤੁਸੀਂ ਵੀ ਬਾਈ ਜਿੰਨੇ ਵੀ ਹੋ ਨਾ ਯਾਰ, ਜਾਓ ਯਾਰ, ਸੱਤਰ ਸਾਲ ਦਾ ਬਾਬਾ ਯਾਰ ਸਾਡਾ।
ਦਿਲੋਂ ਹਮਦਰਦੀ ਆ ਜਾਂ ਜਮਾ ਦਿਲੋਂ।
ਬਿਲਕੁਲ ਬਿਲਕੁਲ, ਐ ਨਾ ਸੋਚੋ ਵੀ ਮੈਂ ਸਾਡੀ ਆਹ ਜਥੇਬੰਦੀ, ਸਾਡੀ ਆਹ ਜਥੇਬੰਦੀ ਹੈ, ਉਹ ਛੱਡੋ ਯਾਰ, ਉਹ ਪੰਜਾਬ ਚ ਰਹੀਆਂ ਗੱਲਾਂ ਮਤਲਬ।
ਹੈਗੇ ਆਪਾਂ ਗਰਾਹਾਂ ਨਾਲ, ਪਰ ਤਾਂ ਵੀ ਨਾ
ਹਾਂ, ਬਿਲਕੁਲ
ਹਾਂ, ਜਦੋਂ ਅੱਜ ਯਾਰ ਉਹ ਬਜ਼ੁਰਗ ਕੈਂਸਰ ਦਾ ਮਰੀਜ਼ ਇੱਕ ਪਿਆ ਹੈ ਨਾ, ਤਾਂ ਸਾਡਾ ਹੱਕ ਬਣਦਾ ਯਾਰ।
ਦਿਲੋਂ ਆਇਆ ਜਮਾ ਯਾਰ, ਫਰਜ਼ ਬਣਦਾ।
ਤੇ ਨਹੀਂ ਅਗਲਾ ਕਹਿੰਦਾ ਮੈਂ ਤਾਂ ਉਮਰ ਗੁਜ਼ਾਰ ਲਈ, ਮੈਨੂੰ ਕੀ ਲੋੜ ਹੈ।
ਬਿਲਕੁਲ। ਉਗਰਾਹਾਂ ਉਗਰਾਹਾਂ ਗਰੁੱਪ ਦੇ ਬੰਦੇ ਆ ਆਪਾਂ,
ਵੱਡੀ ਗੱਲਬਾਤ ਹੈ। ਹਾਂ,
ਹਾਂ ਹਾਂ,
ਆਹ ਫਿਰਦੇ ਆ, ਆਏ ਆ।
ਬਿਲਕੁਲ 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 ਬਿਲਕੁਲ।
ਇਹ ਤਾਂ ਯਾਰ
ਹਰੇਕ ਬੰਦੇ ਦਾ ਫਰਜ਼ ਆ।
ਉੱਪਰ ਉੱਪਰ ਉੱਠ ਕੇ ਉੱਪਰ ਦਿਲ ਦਿਲ ਕੀਤਾ ਹੈ।
ਆਓ ਜੀ ਸਾਰੇ ਹਨਾ, ਪਲੀਜ਼ ਆਓ ਯਾਰ। ਦੇਖ ਚੜ ਗਈਆਂ ਪੱਠੀਆਂ ਦੁਬਾਰੇ ਫਿਰ ਬਾਬੇ ਨਾਨਕ ਦਾ ਲੰਗਰ।
ਹੱਕਾਂ ਲਈ ਹੱਕਾਂ ਲਈ ਲੜਦੇ ਆਏ ਆ ਪਹਿਲਾਂ ਪਹਿਲਾਂ ਤੋਂ ਹੀ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ ਹਾਂਜੀ
ਲੜ- ਲੜਨਾ ਵੀ ਚਾਹੀਦਾ।
ਬਿਲਕੁਲ ਬਿਲਕੁਲ।
ਸਾਡਾ ਹੱਕ ਕਹਿੰਦਾ ਇੱਥੇ ਰੱਖ।
ਹੂੰ, ਕੁਰਬਾਨੀ ਵੱਡੀ ਹੈ। ਦੁਬਾਰੇ ਰੌਣਕ ਫੜ ਗਿਆ ਧਰਨਾ ਹਨਾ।
ਹਾਂਜੀ ਹਾਂਜੀ।
ਕਿਉਂ ਚ ਕਿਉਂ ਬੋਲੇ
ਹੂੰ ਹੂੰ ਹੂੰ
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਸੁਬਰ ਸਾਹਿਬ? ਮੈਂ ਕਿਹਾ ਰੌਣਕਾਂ ਫੜ ਗਿਆ ਦੁਬਾਰੇ।
ਹਾਂ, ਬਿਲਕੁਲ।
ਹੂੰ।
ਆਹ ਦੇਖੋ,
ਆਪਾਂ ਨੂੰ ਵੀ ਖਿੱਚ ਕੇ ਲਿਆਇਆ, ਦੇਖ ਲੈ ਵੀ ਭਾਈ
ਹੋਰ
ਬਿਲਕੁਲ ਬਿਲਕੁਲ ਬਿਲਕੁਲ।
ਚੱਲੀਏ।
ਹੋਰ
ਤੁਸੀਂ ਵੀ ਬਾਈ ਜਿੰਨੇ ਵੀ ਹੋ ਨਾ ਯਾਰ, ਜਾਓ ਯਾਰ, ਸੱਤਰ ਸਾਲ ਦਾ ਬਾਬਾ ਯਾਰ ਸਾਡਾ।
ਦਿਲੋਂ ਹਮਦਰਦੀ ਆ ਜਾਂ ਜਮਾ ਦਿਲੋਂ।
ਬਿਲਕੁਲ ਬਿਲਕੁਲ, ਐ ਨਾ ਸੋਚੋ ਵੀ ਮੈਂ ਸਾਡੀ ਆਹ ਜਥੇਬੰਦੀ, ਸਾਡੀ ਆਹ ਜਥੇਬੰਦੀ ਹੈ, ਉਹ ਛੱਡੋ ਯਾਰ, ਉਹ ਪੰਜਾਬ ਚ ਰਹੀਆਂ ਗੱਲਾਂ ਮਤਲਬ।
ਹੈਗੇ ਆਪਾਂ ਗਰਾਹਾਂ ਨਾਲ, ਪਰ ਤਾਂ ਵੀ ਨਾ
ਹਾਂ, ਬਿਲਕੁਲ
ਹਾਂ, ਜਦੋਂ ਅੱਜ ਯਾਰ ਉਹ ਬਜ਼ੁਰਗ ਕੈਂਸਰ ਦਾ ਮਰੀਜ਼ ਇੱਕ ਪਿਆ ਹੈ ਨਾ, ਤਾਂ ਸਾਡਾ ਹੱਕ ਬਣਦਾ ਯਾਰ।
ਦਿਲੋਂ ਆਇਆ ਜਮਾ ਯਾਰ, ਫਰਜ਼ ਬਣਦਾ।
ਤੇ ਨਹੀਂ ਅਗਲਾ ਕਹਿੰਦਾ ਮੈਂ ਤਾਂ ਉਮਰ ਗੁਜ਼ਾਰ ਲਈ, ਮੈਨੂੰ ਕੀ ਲੋੜ ਹੈ।
ਬਿਲਕੁਲ। ਉਗਰਾਹਾਂ ਉਗਰਾਹਾਂ ਗਰੁੱਪ ਦੇ ਬੰਦੇ ਆ ਆਪਾਂ,
ਵੱਡੀ ਗੱਲਬਾਤ ਹੈ। ਹਾਂ,
ਹਾਂ ਹਾਂ,
ਆਹ ਫਿਰਦੇ ਆ, ਆਏ ਆ।
ਬਿਲਕੁਲ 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 ਬਿਲਕੁਲ।
ਇਹ ਤਾਂ ਯਾਰ ਉੱਪਰ ਉੱਪਰ ਉੱਠ ਕੇ ਉੱਪਰ
ਹਰੇਕ ਬੰਦੇ ਦਾ ਫਰਜ਼ ਆ।
ਆਓ ਜੀ ਸਾਰੇ ਹਨਾ, ਪਲੀਜ਼ ਆਓ ਯਾਰ।
ਦਿਲ ਦਿਲ ਕੀਤਾ ਹੈ।
ਦੇਖ ਚੜ ਗਈਆਂ ਪੱਠੀਆਂ ਦੁਬਾਰੇ ਫਿਰ ਬਾਬੇ ਨਾਨਕ ਦਾ ਲੰਗਰ।
ਹੱਕਾਂ ਲਈ ਹੱਕਾਂ ਲਈ ਲੜਦੇ ਆਏ ਆ ਪਹਿਲਾਂ ਪਹਿਲਾਂ ਤੋਂ ਹੀ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ ਹਾਂਜੀ
ਲੜ- ਲੜਨਾ ਵੀ ਚਾਹੀਦਾ।
ਬਿਲਕੁਲ ਬਿਲਕੁਲ।
ਸਾਡਾ ਹੱਕ ਕਹਿੰਦਾ ਇੱਥੇ ਰੱਖ।
ਹੂੰ, ਕੁਰਬਾਨੀ ਵੱਡੀ ਹੈ। ਦੁਬਾਰੇ ਰੌਣਕ ਫੜ ਗਿਆ ਧਰਨਾ ਹਨਾ।
ਹਾਂਜੀ ਹਾਂਜੀ।
ਕਿਉਂ ਚ ਕਿਉਂ ਬੋਲੇ
ਹੂੰ ਹੂੰ ਹੂੰ
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਸੁਬਰ ਸਾਹਿਬ? ਮੈਂ ਕਿਹਾ ਰੌਣਕਾਂ ਫੜ ਗਿਆ ਦੁਬਾਰੇ।
ਹਾਂ, ਬਿਲਕੁਲ।
ਹੂੰ।
ਆਹ ਦੇਖੋ,
ਆਪਾਂ ਨੂੰ ਵੀ ਖਿੱਚ ਕੇ ਲਿਆਇਆ, ਦੇਖ ਲੈ ਵੀ ਭਾਈ
ਹੋਰ
ਬਿਲਕੁਲ ਬਿਲਕੁਲ ਬਿਲਕੁਲ।
ਚੱਲੀਏ।
ਹੋਰ
ਤੁਸੀਂ ਵੀ ਬਾਈ ਜਿੰਨੇ ਵੀ ਹੋ ਨਾ ਯਾਰ, ਜਾਓ ਯਾਰ, ਸੱਤਰ ਸਾਲ ਦਾ ਬਾਬਾ ਯਾਰ ਸਾਡਾ।
ਦਿਲੋਂ ਹਮਦਰਦੀ ਆ ਜਾਂ ਜਮਾ ਦਿਲੋਂ।
ਬਿਲਕੁਲ ਬਿਲਕੁਲ, ਐ ਨਾ ਸੋਚੋ ਵੀ ਮੈਂ ਸਾਡੀ ਆਹ ਜਥੇਬੰਦੀ, ਸਾਡੀ ਆਹ ਜਥੇਬੰਦੀ ਹੈ, ਉਹ ਛੱਡੋ ਯਾਰ, ਉਹ ਪੰਜਾਬ ਚ ਰਹੀਆਂ ਗੱਲਾਂ ਮਤਲਬ।
ਹੈਗੇ ਆਪਾਂ ਗਰਾਹਾਂ ਨਾਲ, ਪਰ ਤਾਂ ਵੀ ਨਾ
ਹਾਂ, ਬਿਲਕੁਲ
ਹਾਂ, ਜਦੋਂ ਅੱਜ ਯਾਰ ਉਹ ਬਜ਼ੁਰਗ ਕੈਂਸਰ ਦਾ ਮਰੀਜ਼ ਇੱਕ ਪਿਆ ਹੈ ਨਾ, ਤਾਂ ਸਾਡਾ ਹੱਕ ਬਣਦਾ ਯਾਰ।
ਦਿਲੋਂ ਆਇਆ ਜਮਾ ਯਾਰ, ਫਰਜ਼ ਬਣਦਾ।
ਤੇ ਨਹੀਂ ਅਗਲਾ ਕਹਿੰਦਾ ਮੈਂ ਤਾਂ ਉਮਰ ਗੁਜ਼ਾਰ ਲਈ, ਮੈਨੂੰ ਕੀ ਲੋੜ ਹੈ।
ਬਿਲਕੁਲ। ਉਗਰਾਹਾਂ ਉਗਰਾਹਾਂ ਗਰੁੱਪ ਦੇ ਬੰਦੇ ਆ ਆਪਾਂ,
ਵੱਡੀ ਗੱਲਬਾਤ ਹੈ। ਹਾਂ,
ਹਾਂ ਹਾਂ,
ਆਹ ਫਿਰਦੇ ਆ, ਆਏ ਆ।
ਬਿਲਕੁਲ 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 ਬਿਲਕੁਲ।
ਇਹ ਤਾਂ ਯਾਰ
ਹਰੇਕ ਬੰਦੇ ਦਾ ਫਰਜ਼ ਆ।
ਉੱਪਰ ਉੱਪਰ ਉੱਠ ਕੇ ਉੱਪਰ ਦਿਲ ਦਿਲ ਕੀਤਾ ਹੈ।
ਆਓ ਜੀ ਸਾਰੇ ਹਨਾ, ਪਲੀਜ਼ ਆਓ ਯਾਰ।
ਦੇਖ ਚੜ ਗਈਆਂ ਭੱਠੀਆਂ ਦੁਬਾਰੇ ਫਿਰ ਬਾਬੇ ਨਾਨਕ ਦਾ ਲੰਗਰ।
ਹੱਕਾਂ ਲਈ ਹੱਕਾਂ ਲਈ ਲੜਦੇ ਆਏ ਆ ਪਹਿਲਾਂ ਪਹਿਲਾਂ ਤੋਂ ਹੀ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ ਹਾਂਜੀ।
ਲੜ- ਲੜਨਾ ਵੀ ਚਾਹੀਦਾ।
ਬਿਲਕੁਲ ਬਿਲਕੁਲ।
ਸਾਡਾ ਹੱਕ ਕਹਿੰਦਾ ਇੱਥੇ ਰੱਖ।
ਹੂੰ, ਕੁਰਬਾਨੀ ਵੱਡੀ ਹੈ।